ਹਾ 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 ਹਾ। ਲਾਏ ਬਾਬਿਓ, ਸਵਾਗਤ ਹੈ ਤੁਹਾਡਾ YouTube channel ਤੇ। ਸਾਰੇ ਵੀਰਾਂ ਦਾ ਵਧੀਆ ਹੋਵੋਗੇ। ਵੀਡੀਓ ਨੂੰ ਆਪਣੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਾਨਵਰ ਆਪਣੇ ਉਤਰਿਆ ਏ ਅੱਜ। ਉਹ ਗੋਲੇ ਬੱਚੇ ਦੀ ਮਾਂ ਅੜਾਈ ਤੀ, ਉਹ ਕਿਧਰੇ ਫੇਰ ਨੱਠ ਗਈ ਭਰਾਵੋ। ਦੇਖਦੇ ਉਹਨੂੰ ਲੱਭ ਕੇ ਲਿਆਉਂਦੇ ਆ। ਆਂਡੇ ਧਰੇ ਹੋਏ ਨੇ ਕਬੂਤਰੀ ਦੇ। ਤੇ ਉਹ ਨੀਲੀ ਕਬੂਤਰੀ ਆ ਜਿਹੜੀ ਆ ਤਾਂਸਲੇ ਤੇ ਬੈਠੀ ਆ ਹੁਣ, ਇਹਨੇ ਵੀ ਆਂਡੇ ਧਰ ਲਏ ਦੋ। ਜਾਨਵਰ ਆਪਣੇ ਥੱਲੇ ਆ ਗਿਆ। ਨੀਲਾ ਪੱਲੇ ਖੜਕਾਉਂਦਾ ਵਿਚਾਰਾ, ਲੱਭਦਾ ਆਪਦੀ ਮਸ਼ੂਕਾ ਨੂੰ, ਉਹ ਮਿਲ ਨਹੀਂ ਰਹੀ। ਅੱਜ ਮੈਨੂੰ ਐਂ ਤੀ ਵੀ ਛੁੱਟੀ ਆ ਵੀ ਜਾ ਲਾ ਲਾਂਗੇ, ਪਰ ਪਤਾ ਹੀ ਨਹੀਂ ਮਾਂ ਦੀ ਧੀ ਗਈ ਤਾਂ ਗਈ ਕਿੱਧਰ, ਗਾਇਬ ਹੀ ਹੋ ਗਈ। ਆ ਆ ਆ ਆ ਇੱਕ ਕਬੂਤਰ ਹੁਣ ਇੱਥੇ ਜੇ ਦੀਂਦਾ ਸੀਗਾ, ਉਹ ਪਤਾ ਨਹੀਂ ਕਿੱਧਰ ਨੂੰ ਗਿਆ। ਪਤਾ ਨਹੀਂ ਉਹੀ ਤੀ, ਸਾਕਲ ਸਾਕਲ ਚ ਤਾਂ ਉਹੀ ਜਿਹੀ ਤੀ। ਦੇਖੋ ਫਿਰ, ਇਹ ਜਦ ਆਪਣੇ ਜਾਨਵਰ ਉਤਰੇ ਨੇਗੇ, ਜ਼ਿਆਦਾ ਨਾਲ ਰਲੀ ਤੀ ਆ ਕੇ ਰਲਿਆ ਤੇ ਕੋਈ ਜਾਨਵਰ, ਫੇਰ ਪਤਾ ਨਹੀਂ ਕਿੱਧਰ ਲੰਘ ਗਿਆ ਗੇੜਾ ਜਿਹਾ ਪਾ ਕੇ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ, ਤੁਹਾਡੇ ਨਾਲ ਹੀ ਆਪਣਾ ਸਹਿਯੋਗ ਆ। ਬਾਕੀ ਮੇਰੇ ਭਰਾ ਨੂੰ ਕਮੈਂਟ ਕਰਕੇ ਦੱਸ ਦੇਵੇ ਜਿਹਨੂੰ ਕੁੱਤੀ ਚਾਹੀਦੀ ਆ, ਆਪਾਂ ਉਹ ਕੁੱਤੀ ਦੇ ਦਿਆਂਗੇ। ਉਹ ਬੈਠੀ ਆ ਪਿੰਜਰੇ 'ਚ ਪਈ ਆ, ਸੁੱਤੀ ਆ ਇਸ ਟਾਈਮ। ਹੁਣੇ ਬੰਦ ਕਰੀ ਆ ਸਵੇਰ ਦੀ ਛੱਡੀ ਹੋਈ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚੇ। ਸਬਸਕ੍ਰਾਈਬ ਜ਼ਰੂਰ ਕਰੋ। ਆ ਆ ਆ ਆ ਆ ਤਾਂ ਦੇਖਣੋਂ ਹੀ ਹਟ ਗਈ, ਪਤਾ ਹੀ ਨਹੀਂ ਕੀ ਹੋਇਆ। ਉਹ ਜਾਂਦਾ ਇੱਕ ਜਾਨਵਰ ਉੱਡਿਆ, ਸਫੈਦਿਆਂ ਦੇ ਵਿੱਚ ਦੀ ਲੰਘ ਗਿਆ ਜੀ। ਉਹ ਫਿਰਦਾ, ਉਹ ਸਾਹਮਣੇ ਵਾਲੇ ਬੰਦੇ ਦੇ ਘਰ ਤੇ ਗੇੜਾ ਜਿਹਾ ਪਾ ਕੇ ਲੰਘ ਗਈ ਆ। ਦੇਖੋ ਉਧਰੋਂ ਕਾਲੀ ਕਬੂਤਰੀ ਮੌਜੇ ਨਾਲ ਕਿਵੇਂ ਲੜ ਰਹੀ ਆ। ਮੈਨੂੰ ਲੱਗਦਾ ਵੀ ਇਹਨਾਂ ਦਾ ਜੋੜਾ ਆਪਸ ਵਿੱਚ ਲੱਗ ਗਿਆ, ਜਿਵੇਂ ਮੁਰਗੇ ਲੜਦੇ ਹੁੰਦੇ ਨੇ, ਉੜ ਕੇ ਮਾਰਦੀ ਆ। ਦੇਖਿਓ, ਇਹ ਮੈਨੂੰ ਐ ਸ਼ੱਕ ਆ ਵੀ ਕਬੂਤਰ ਹੈ, ਕਹਿ ਕੇ ਕਬੂਤਰੀ ਲਿਆਂਦੀ ਹੈ, ਨਿਕਲਿਆ ਆਉਂਦਾ ਕਬੂਤਰ।
ਜੇ ਨਾ ਹੁਣ ਕਬੂਤਰੀ ਸਹੀ ਤਾਂ ਨੀਲੇ ਕਬੂਤਰ ਨਾਲ ਆਹ ਡੱਬੀ ਕਬੂਤਰੀ ਲਾ ਦਿਆਂਗੇ, ਕਮਾਨ ਦੋ ਅੱਖਾਂ ਅੱਡ ਅੱਡ ਵਾਲੀ। ਉਹ ਦੇਖੋ, ਆਪਦੀ ਕਬੂਤਰੀ ਦੇ ਭੁਲੇਖੇ 'ਚ ਦੂਈ ਨਾਲੇ ਉਹ ਹੋਈ ਜਾਂਦਾ, ਉਹਦੇ ਵੀ ਅੰਡੇ ਧਰੇ ਹੋਏ ਨੇ। ਹੁਣ ਆਹ ਚਿੱਟੇ ਕਬੂਤਰ ਆ ਥੱਲੇ ਬੈਠਾ ਯਾਰ, ਉਹ ਕਬੂਤਰੀ ਇੱਟ 'ਤੇ ਬੈਠੀ ਹੈ, ਇਹਨਾਂ ਨੇ ਅੰਡੇ ਧਰਨੇ ਨੇ। ਦੇਖਦੇ ਹਾਂ, ਜਿੱਦੇ ਅੰਡੇ ਧਰ ਲਏ ਆਪਾਂ ਉੱਦਾਂ ਹੀ ਇਹਨੂੰ ਨੀਲੇ ਦੇ ਅੰਡੇ ਉਹਦੇ ਥੱਲੇ ਧਰ ਲਾਂਗੇ, ਕਿਉਂਕਿ ਇਕੱਲੇ ਕਬੂਤਰ ਤੋਂ ਬੱਚੇ ਪਾਲੇ ਨਹੀਂ ਜਾਣੇ। ਨੀਲੀ ਕਬੂਤਰੀ ਦੇ ਬੱਚੇ ਆਪਾਂ ਨੂੰ ਜ਼ਰੂਰੀ ਨੇ। ਅਦਲਾ ਬਦਲੀ ਕਰ ਦਿਆਂਗੇ ਅੰਡਿਆਂ ਦੀ। ਖਾਲ ਅੱਖੇ ਦੀ ਆਂਡੇ ਦਾ ਬਦਲੇ ਨਹੀਂ, ਮੈਂ ਕਿਹਾ ਵੀ ਛੱਡ ਪਰੇ, ਉਹਦੇ ਵੀ ਜ਼ਰੂਰੀ ਨੇਗੇ। ਉਹ ਦੇਖੋ ਜੀ ਕਾਲੀ ਕਬੂਤਰੀ, ਇਹ ਕਬੂਤਰ ਹੈ ਭੈਣ ਦਾ ਮਾਮਾ, ਇਹ ਕਬੂਤਰੀ ਤੇ ਮਸਤ ਹੋਇਆ। ਉਹ ਦੇਖੋ, ਇਹ ਸਾਲਾ ਕਹਿ ਕੇ ਕਬੂਤਰੀ ਲਿਆਂਦੀ ਤੀ, ਨਿਕਲਿਆ ਕਬੂਤਰ। ਦੇਖੋ ਜੀ, ਉਹ ਡੱਬੀ ਕਬੂਤਰੀ ਤੇ ਪੂਰਾ ਮਸਤ ਆਇਆ। ਦੇਖ ਦੇ ਦੇ ਹੂੰ ਮੈਂ ਇਹਨੂੰ ਐਵੇਂ ਮੌਜ ਨਾਲ ਲਾਈ ਜਾਂਦਾ, ਮੌਜਾ ਵੀ ਕਬੂਤਰ ਆ, ਉਹ ਵੀ ਕਬੂਤਰ। ਮੈਂ ਕਿਹਾ ਕਿਤੇ ਕਬੂਤਰੀ ਆ, ਚਲੋ ਜੋ ਹੋਇਆ ਸੋ ਠੀਕ ਹੀ ਆ। ਸ਼ਾਹ ਅੱਖੇ ਖਾਤਰ ਆਪਾਂ ਕੋਈ ਹੋਰ ਲਿਆਵਾਂਗੇ, ਇਹਦਾ ਜੋੜਾ ਲੱਗਦਾ ਤਾਂ ਲੱਗ ਲੈਣ ਦਿੰਦੇ ਆ। ਪੂਰੇ ਤਾਂਸਲੇ ਦੇ ਆਲੇ ਦੁਆਲੇ ਦੀ ਗੇੜੇ ਕਢਾ ਰੱਖੇ ਨੇ ਜੀ ਇਹਨੇ। ਦੇਖਣ ਨੂੰ ਉਡੂਗੀ, ਉੜ ਕੇ ਉੱਧਰ ਜਾਊਗੀ। ਦੱਸਿਓ ਬਾਬਿਓ ਵੀ ਇਹ ਕਬੂਤਰ ਆ ਜਾਂ ਕਬੂਤਰੀ ਆ ਕਾਲੇ ਰੰਗ ਦਾ ਜਿਹੜਾ ਕਹਿ ਕੇ ਆਪਾਂ ਨੇ ਕਬੂਤਰੀ ਲਿਆਂਦੀ ਆ। ਦੇਖੋ ਆ ਡੱਬੀ ਕਬੂਤਰੀ ਦੇ ਚੱਕਰ ਘੁਮਾਏ ਪਏ ਨੇ ਨੇ। ਆ ਆਉਂਦਾ ਜੀ, ਫੇਰੇ ਲੈ ਰਹੇ ਨੇ ਇਹ ਤਾਸਲੇ ਦੇ ਯਾਰ, ਕਣਕ ਵਾਲੇ ਟਰੇ ਦੇ ਆਲੇ ਦੁਆਲੇ ਦੀ। ਆ ਗਈ ਜੀ ਖੱਟੀਆਂ ਦੀ ਆ ਇਹ ਕਾਲੀ ਕਬੂਤਰੀ ਤੇ ਜਿਹੜੀ ਕਬੂਤਰ ਕਹਿੰਦੇ ਹੁਣ। ਤੇ ਆਹ ਇੱਕ ਪਾਸੇ ਕਾਲੀ ਆ, ਕਾਲੀ ਅੱਖ ਇਹਦੀ ਉਹ ਡੱਬੀ ਦੀ, ਇੱਕ ਪਾਸੇ ਚਿੱਟੀ ਆ।
ਅਲੱਗ-ਅਲੱਗ ਅੱਖਾਂ ਦੀ ਆ, ਚਿੱਟੀ ਨੋਕ ਆ। ਇਹਦੀਆਂ ਖੱਟੀਆਂ ਅੱਖਾਂ ਨੇਗੀਆਂ, ਕਾਲੀ ਨੋਕ ਆ। ਇਹ ਸਾਹ ਕਾਲੀ ਆ। ਨੋਕ ਨੋਕ ਪੈਰ ਨਹੁੰ। ਆ ਬੈਠਾ ਜੀ ਕਾਲ ਸਾਖਾ, ਜਿਹੜਾ ਡੱਬੀ ਕਬੂਤਰੀ ਦੇ ਨਾਲ ਆਂਡੇ ਰੱਖੇ ਨੇ ਜਿਹਨੇ ਹੁਣ। ਇਹ ਕਾਲੀਆਂ ਕੱਸਾਂ ਵਾਲੇ ਦਾ ਸਕਾ ਭਰਾ ਹੈਗਾ। ਦੋਨੋਂ ਭਰਾ ਇੱਕੇ ਹਿਸਾਬ ਦੇ ਨੇਗੇ, ਚਿੱਟੀਆਂ ਨੋਕਾਂ, ਕਾਲੀਆਂ ਅੱਖਾਂ, ਚਿੱਟੇ ਰੰਗ। ਬਸ ਐਂ ਵੀ ਉਹ ਬੱਚਾ ਆਪਣੇ ਗਿਝਿਆ ਨਹੀਂ ਹੈਗਾ, ਇਹ ਦੋਏ ਬੱਚੇ ਮੌਜਾਂ ਦੇ ਇਹ ਕਾਲ ਸਾਖਾ ਗਿੱਝ ਗਏ ਤੇ। ਆ ਮੌਜਾ ਭਰਾਵੋ ਇੱਧਰਲੇ ਪਾਸੇ ਖਾ ਰਿਹਾ ਹੈਗਾ ਦਾਣੇ, ਇੱਧਰ ਕਾਲ ਸਾਖਾ ਇੱਧਰ ਹੈਗਾ ਉਰੇ। ਨੀਲਾ ਕਬੂਤਰ ਉਰਲੇ ਪਾਸੇ ਫਿਰਦਾ, ਉਹ ਦੇਖਦਾ ਵੀ ਮੇਰੀ ਕਬੂਤਰੀ ਤਾਂ ਗਈ ਤਾਂ ਗਈ ਕਿੱਥੇ। ਮੈਨੂੰ ਐਂ ਵੀ ਆਂਡੇ ਨਾ ਛੱਡ ਦੇ ਪਤੰਦਰਾ। ਆਹ ਚਿੱਟੀਆਂ ਅੱਖਾਂ ਦੀ ਕਬੂਤਰੀ ਦਾ ਜੋੜਾ ਲੱਗ ਗਿਆ ਜੀ। ਉਹ ਇੱਕ ਕਾਲ ਸਾਖਾ ਅੱਖਾਂ, ਇੱਕ ਉਹ ਆ ਗਈ ਚਿੱਟੀ ਕਾਲੀ, ਅੱਧੀ ਚਿੱਟੀ ਫਿਰ ਕਾਲੀ ਫਿਰ ਚਿੱਟੀ, ਐਂ ਜਿਹਾ ਚੰਦ ਜਿਹਾ ਬਣਿਆ ਹੋਇਆ ਅੱਖ 'ਚ ਉਹਦੀ 'ਚ। ਆਹ ਬੈਠਾ ਜੀ ਸਾਹਮਣੇ ਆਹ ਜਿਹੜਾ ਨਹਾ ਕੇ ਆ ਆਇਆ ਗਾ, ਫੁੱਲਿਆ ਜਿਹਾ ਆਉਂਦਾ। ਆਹ ਡੱਬੀ ਕਬੂਤਰੀ ਬੈਠੀ ਆ ਕਾਲ ਸਾਖੇ ਦੀ, ਜਿਹੜਾ ਉਹ ਟਰੇ 'ਤੇ ਚੜ੍ਹਿਆ ਖੜਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਬਾਕੀ ਜਿਹੜਾ ਕੋਈ ਜਾਣਕਾਰ ਭਰਾ ਦੱਸੇ ਵੀ ਇਹ ਕਬੂਤਰੀ ਮਸਤ ਹੋਈ ਗੁੜਕਦੀ ਤੀ ਜਾਂ ਕਬੂਤਰ ਆ ਉਹ ਕਾਲਾ, ਫਿਰ ਆਪਾਂ ਉਸ ਹਿਸਾਬ ਨਾਲ ਉਹ ਕਰਾਂਗੇ। ਮੈਨੂੰ ਬੰਦੇ ਨੇ ਕਿਹਾ ਸੀ, ਕਹਿੰਦਾ ਇਹ ਕਬੂਤਰੀ ਆ ਗਈ, ਇਹਦੇ ਖਾਤਰ ਲਾਲ ਰੰਗ ਦਾ ਕਬੂਤਰ ਲੈ ਕੇ ਆ। ਮੈਂ ਇਹਨੂੰ ਐ ਮੈਂ ਕਬੂਤਰ ਲੈਣ ਦੀ ਸਲਾਹ ਕਰਦਾ ਤੀ, ਇਹ ਹੁਣ ਆਪ ਹੀ ਕਬੂਤਰ ਨਿਕਲਿਆ ਲੱਗਦਾ। ਫਿਰ ਇਹਦੇ ਖਾਤਰ ਕੋਈ ਕਬੂਤਰੀ ਲੈ ਲੈਂਦੇ ਹਾਂ। ਬਾਕੀ ਜਾਨਵਰ ਇੱਕ ਧੰਨੇ ਵਾਲੇ, ਨਿਹੰਗ ਵਾਲੇ, ਬਾਬੇ ਵਾਲੇ, ਹਜ਼ਾਰ ਵਾਲੇ, ਪੁੰਨੂ ਵਾਲੇ ਜਾਨਵਰ ਵਿਕਾਊ ਪਏ ਨੇ ਕਿਤੇ, ਉਹਨਾਂ 'ਚੋਂ ਦੇਖ ਲੈਂਦੇ ਹਾਂ। ਦੇਖੋ ਜੀ, ਉੱਧਰੋਂ ਉਹ ਲੱਗ ਗਿਆ ਟੀਰੇ ਜਿਹੇ ਨੇ ਢਾਹ ਲਈ ਆ ਕੇ ਢਾਹ ਲਿਆ। ਹੁਣ ਕੀ ਕਹੀਏ ਉਹਨੂੰ, ਕਬੂਤਰ ਜਾਂ ਕਬੂਤਰੀ। ਦੇਖਣ ਨੂੰ ਮੈਨੂੰ ਵੀ ਕਬੂਤਰ ਲੱਗਦਾ। ਉੱਥੇ ਇਹ ਐਂ ਉੱਦੇ ਬੈਠੀ ਤੀ ਜਿਵੇਂ ਆਂਡੇ ਦੇਣੇ ਹੋਣ।
ਉਹ ਮੈਨੂੰ ਐਂ ਕਹਿੰਦਾ ਸੀਗਾ, ਕਹਿੰਦਾ ਇਹ ਤਾਂ ਅੰਡੇ ਧਰਨ ਨੂੰ ਤਿਆਰ ਆ, ਵੀ ਦੇਖ ਨਾਲ ਕਬੂਤਰ ਲਾ ਦੇ ਜਾ ਕੇ, ਅੰਡੇ ਦੇ ਲੂਗੀ। ਹਾਂ ਬਾਈ ਮੌਜਾਂ। ਇਹ ਪੱਲੇ ਬਹੁਤ ਖੜਕਾਉਂਦੀ ਰਹਿੰਦੀ ਆ ਆਹ ਕਾਲੀ ਕਬੂਤਰੀ, ਪਤਾ ਨਹੀਂ ਕੀ ਦਿੱਕਤ ਆ। ਹਰ ਟਾਈਮ ਆ ਦੇਖੋ ਐਂ ਪੱਲੇ ਮਾਰੀ ਜਾਂਦੀ ਆ ਇਹ ਹਰ ਟਾਈਮ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਭਰਾਵੋ, ਆਪਾਂ ਵਾਰ-ਵਾਰ ਇਹੀ ਕਹਿਣਾ ਗਾ ਆਪਣਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਜਾਨਵਰ ਕਾਲੀ ਕਬੂਤਰੀ ਕੀ ਹੈ, ਜਾਂ ਕਬੂਤਰ ਆ ਜਾਂ ਕਬੂਤਰੀ ਆ। ਅੱਗੇ ਕਦੇ ਗੁੜਕਿਆ ਨਹੀਂ ਹੈਗਾ, ਅੱਜ ਇਹ ਗੁੜਕੀ ਹੈਗੀ। ਹੁਣ ਇਹ ਨਹੀਂ ਪਤਾ ਵੀ ਇਹ ਮਸਤ ਹੋ ਕੇ ਗੁੜਕ ਰਹੀ ਆ। ਉਹ ਡੱਬੀ ਕਬੂਤਰੀ ਤੇ ਗੁੜਕੀ ਆ ਜਿਹੜੀ ਉਹ ਪਰੇ ਤਾਂਸਲੇ ਦੇ ਪਰੇ ਬੈਠੀ ਆ, ਉਹ ਹੁਣ ਉਤਰੀ ਆ ਤਾਂਸਲੇ ਤੋਂ। ਧਾਰਾਂ ਦਾ ਟਾਈਮ ਹੋ ਗਿਆ ਜੀ, ਹੁਣ ਧਾਰਾਂ ਚੋਣ ਲੱਗਦੇ ਆ। ਬੱਕਰੀ ਵੀ ਖੜ੍ਹੀ ਆ ਲਾਹੀ, ਮੱਝ ਵੀ ਖੜ੍ਹੀ ਆ ਲਾਹੀ, ਕੱਟਾ ਛਾਂ ਰੱਜ ਕੇ ਖੜ੍ਹ ਗਿਆ। ਸਵੇਰੇ ਅੱਜ ਆਪਣੇ ਚਾਰ ਵਜੇ ਮੀਂਹ ਪਿਆ, ਬਹੁਤ ਜੋ ਦੋ ਵਜੇ ਬਹੁਤ ਜ਼ੋਰਾਂ ਸ਼ੋਰਾਂ 'ਤੇ। ਪਹਿਲਾਂ ਪੂਰੀ ਹਨੇਰੀ ਆਈ, ਮੀਂਹ ਡਿੱਗਿਆ, ਫਿਰ ਇੱਕ ਛੜਾਕਾ ਜਿਹਾ ਬਹੁਤ ਜ਼ੋਰ ਨਾਲ। ਉਰੇ ਆਪਣੇ ਖੇਤ ਦੇ ਵਿੱਚ ਘੱਟ ਤੀ, ਉਧਰ ਮੈਂ ਸੜਕ 'ਤੇ ਗਿਆ, ਸੜਕ ਦੇ ਪਤੰਦਰ ਪਾਣੀ ਖੜ੍ਹਾ ਗਾ। ਹਾਂ ਕਮਾਲ ਹੋ ਗਈ, ਇਹਨਾਂ ਦਾ ਕਿਤੇ ਮੀਂਹ ਨਹੀਂ ਆਇਆ ਹੈਗਾ ਜਿੰਨਾ ਪਾਣੀ ਖੜ੍ਹ ਗਿਆ ਉੱਥੇ। ਟੋਆ ਜਿਹਾ ਬਣਿਆ ਹੋਇਆ, ਉਹਦੇ ਟੋਏ 'ਚ ਪਾਣੀ ਖੜ੍ਹ ਗਿਆ ਸੀ।
ਲਓ ਜੀ ਬਾਬਿਓ, ਵੀਡੀਓ ਆਪਣੀ ਲੰਬੀ ਹੁੰਦੀ ਜਾ ਰਹੀ ਆ। ਲਾਇਕ ਸ਼ੇਅਰ ਜ਼ਰੂਰ ਕਰਿਓ, ਬਾਕੀ ਇਹਦੇ ਬਾਰੇ ਜ਼ਰੂਰ ਦੱਸਿਓ। ਹੁਣ ਆਪਾਂ ਜਾਨਵਰ ਬੰਦ ਕਰਨ ਦਾ ਵੇਲਾ ਆ ਗਿਆ। ਅਲਵਿਦਾ ਜੀ ਸਾਰੇ ਦੋਸਤਾਂ ਨੂੰ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ। ਆਹ ਦੇਖੋ, ਚੱਲ ਪਿਆ ਆਪਣੇ ਆਪ। ਨੀਲੀ ਵੀ ਵਗ ਗਈ, ਉਹ ਟੀਰਾ ਜਿਹਾ ਵੀ ਵਗ ਗਿਆ ਅਤੇ ਡੱਬੀ ਵੀ ਵਗ ਗਈ। ਇਹਦੇ ਮਗਰ ਕਾਲੀ ਕਬੂਤਰੀ ਕਬੂਤਰ ਪੈਂਦੀ ਹੈ। ਉਹ ਟੀਰਾ ਜਿਹਾ ਫੇਰ ਬਾਹਰ ਆ ਗਿਆ। ਚਲੋ ਪੁੱਤ ਓਏ। ਲਓ ਜੀ, ਕਾਲੀ ਕਬੂਤਰੀ ਤਾਂ ਲੰਘ ਗਈ ਅੰਦਰ। ਚਲੋ ਚਲੋ ਚਲੋ। ਗੋਲਾ ਬੱਚਾ ਦੇਖੋ ਪੂਰਾ ਹੁਣ ਐਨ ਸੈੱਟ ਹੋ ਗਿਆ। ਲਓ ਜੀ ਬਾਬਿਓ, ਨੀਲਾ ਕਬੂਤਰ ਤਾਂ ਚੜ੍ਹ ਗਿਆ। ਆ ਗਿਆ ਕਾਲੀ। ਆਹ ਦੇਖੋ, ਹੁਣ ਵੀ ਗੁੜਕਦਾ ਇਹ। ਹੁਣ ਕਾਲ ਸਾਖਾ ਦਾ ਦੇਖੋ ਦੇਖੋ ਦੇਖੋ, ਚਿੱਟੀਆਂ ਅੱਖਾਂ ਦੀ ਕਬੂਤਰੀ ਨੂੰ ਮਾਰਦਾ। ਉਹ ਆ ਗਿਆ ਉਹਦਾ ਟੀਰਾ ਜਿਹਾ। ਆਹ ਕਿਹੜੇ ਦਾ ਪੈ ਗਿਆ ਪੇਚਾ? ਡੱਬੀ ਕਬੂਤਰੀ ਤੇ ਕਾਲ ਸਾਖਾ ਕਾਲੀਆਂ ਕੱਸਾਂ ਵਾਲਾ। ਇੱਧਰ ਆ ਕਾਲਾ ਗੋਲਾ ਬੱਚਾ ਵਿਚਾਰਾ ਦੇਖਦਾ ਮੈਂ ਕਿੱਥੇ ਕੁ ਜਾਵਾਂ। ਉਹਦਾ ਰਸਤੇ ਦੀ ਭਾਵੇਂ ਉਹ ਸਿੱਟਤਾ ਥੱਲੇ ਜੀ। ਫੰਗੀ ਬਹੁਤ ਕੱਢਤੇ ਤੇ ਆਹ ਹਾ ਹਾ ਹਾ, ਸਾਰੇ ਪਾਸੇ ਮੌਜਾ ਵੀ ਮਾਰਦਾ ਜੀ ਉਹਨੂੰ। ਹੂੰ ਮੌਜੇ ਨੇ ਉਹ ਫੜ ਲਈ ਤੀ ਆ ਚਿੱਟੀਆਂ ਅੱਖਾਂ ਦੀ ਕਬੂਤਰੀ ਟੀਰੇ ਵਾਲੀ। ਦੇਖੋ ਜੀ, ਨੀਲੇ ਬੱਚੇ ਦੀ ਖੜਤ ਖੁੜਤ ਐਨ ਓਕੇ ਆ, ਕਿਸੇ ਚੀਜ਼ ਕੰਨੀ ਘਾਟ ਨਹੀਂ। ਉਹ ਚੜ੍ਹ ਗਿਆ ਤਾਂ ਉਹ ਲੰਘ ਗਿਆ ਇੱਟ ਤੇ, ਉਹ ਵਗ ਗਿਆ ਜੀ ਖੂੰਜੇ 'ਚ। ਉਹ ਆ ਗਿਆ ਨੀਲਾ ਕਬੂਤਰ ਥੱਲੇ। ਹੁਣ ਇਹ ਆਉਂਦੇ ਆਂਡੇ ਸ਼ੰਭੂ ਵਿਚਾਰਾ। ਚੱਲ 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 ਖੁੱਡੇ 'ਚ ਚੱਲ ਪੁੱਤ। ਇਹ ਦੇਖਦਾ ਵੀ ਮੇਰੀ ਕਬੂਤਰੀ ਕਿਤੇ ਵੀ ਨਹੀਂ ਦਿਖੀ, ਨਾ ਖੁੱਡੇ 'ਚ ਨਾ ਕਿਤੇ ਹੋਰ। ਉਹ ਨੀਲੀ ਕਬੂਤਰੀ ਤਾਂ ਬਹਿ ਗਈ ਜੀ ਚੱਲ ਕੇ। ਗੋਲੇ ਬੱਚੇ ਨਾਲ ਕਾਲ ਸਾਖੇ ਦਾ ਪੇਚਾ ਪੈ ਗਿਆ। ਉਹ ਕਹਿੰਦਾ ਤੂੰ ਮੇਰੇ ਵਾਲੇ ਅੰਡਿਆਂ 'ਤੇ ਕੀ ਕਰਨ ਆਇਆ। ਆਹ ਦੇਖੋ ਜੀ ਇੱਧਰ ਕਾਲੀ ਕਬੂਤਰੀ। ਆਹ ਆ ਗਿਆ ਜੀ ਗੋਲਾ ਬੱਚਾ ਫੇਰ ਵਿਚਾਰਾ। ਬੈਠਣ ਨਹੀਂ ਦਿੱਤਾ ਕਿਸੇ ਨੇ। ਇਹ ਆਪਦੀ ਮਾਂ ਵਾਂਗੂ ਖੜਤਾ ਜਮਾਂ ਇਹਦੀ, ਜਿਹੜੀ ਅੱਜ ਕਬੂਤਰੀ ਗਈ ਆ ਨੀਲੇ ਕਬੂਤਰ ਦੀ, ਸੇਮ ਕਾਪੀ ਉਹਦੇ ਵਾਂਗੂ ਖੜਤ ਖੁੜਤ ਸਾਰਾ ਕੁਛ ਉਹੋ ਜਿਹੀ ਆ। ਚੁਸਤ ਚਲਾਕ ਵੀ ਉਨੀ ਆ। ਇਹਦੀਆਂ ਖੱਟੀਆਂ ਅੱਖਾਂ ਨੇ, ਉਹ ਵੀ ਖੱਟੀਆਂ ਅੱਖਾਂ ਦੀ ਤੀ, ਉਹ ਕਬੂਤਰ ਵੀ ਖੱਟੀਆਂ ਦਾ ਸੀ।
ਲਓ ਜੀ, ਆਹ ਲੱਗ ਗਈ ਡੱਬੀ ਦੀ ਕਬੂਤਰੀ ਗੂੰ ਗੂੰ ਕਰਨ। ਦੇਖੋ ਬਾਬਿਓ, ਗੋਲੇ ਵਜੇ ਨਾਲ ਚੱਲਦੀ ਆ ਕਾਲੀ ਕਬੂਤਰੀ। ਦੇਖੋ ਅੱਖ ਦੀ ਐ ਹੈ ਹੈ। ਆ ਬੈਠਾ ਆਪਣਾ ਗੋਲਾ। ਇਹਦਾ ਹੀ ਲੱਗਦਾ ਪਤੰਦਰ ਜਿਵੇਂ ਕੋਈ ਬਾਜ ਦਾ ਬੱਚਾ ਹੁੰਦਾ। ਲਓ ਜੀ ਬਾਬਿਓ, ਅੱਜ ਵੀਡੀਓ ਬਹੁਤ ਲੰਬੀ ਹੋ ਗਈ। ਲਾਇਕ ਸ਼ੇਅਰ ਦੱਬ ਕੇ ਕਰ ਦਿਓ ਮੇਰਾ ਭਰਾ ਬਣ ਕੇ। ਧੰਨਵਾਦ ਤੁਹਾਡਾ, ਅਲਵਿਦਾ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜਿਉਂਦੇ ਰਹੇ ਤਾਂ।